ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦਾ ਮਨਮੱਤਾ ਨਗਰ ਆ, ਪਿੰਡ ਗੋਲੇਵਾਲਾ। ਗੋਲੇਵਾਲੇ ਪਿੰਡ ਦੇ ਵਿੱਚ, ਗੋਲੇਵਾਲੇ ਪਿੰਡ ਤੋਂ ਜਦੋਂ ਤੁਸੀਂ ਜਿੱਥੇ ਚਰਸਤਾ ਪੈਂਦਾ ਇੱਕ ਪਿੰਡ ਦੇ ਵਿੱਚ ਸੜਕ ਵੜਦੀ ਹੈ ਚੌਂਕੀ ਦੇ ਕੋਲੋਂ, ਤੇ ਇੱਕ ਉੱਥੋਂ ਡੱਲੇ ਵਾਲੇ ਨੂੰ ਸੜਕ ਜਾਂਦੀ ਹੈ, ਉੱਥੋਂ ਤੁਸੀਂ ਫਿਰੋਜ਼ਪੁਰ ਵਾਲੇ ਪਾਸੇ ਨੂੰ ਮੁੜਨਾ ਵਾ ਮਿੱਤਰੋ। ਅੱਧਾ ਕੁ ਕਿਲੋਮੀਟਰ ਦੀ ਦੂਰੀ ਤੈਅ ਕਰਦਿਆਂ ਤੁਹਾਨੂੰ ਪੇਟੀਆਂ ਵਾਲੀ ਦੁਕਾਨ ਮਿਲੂਗੀ। ਜਿਸ ਪਾਸੇ ਦੁਕਾਨ ਆ ਉਸੇ ਪਾਸੇ ਨਾਲ ਹੀ ਪੇਟੀਆਂ ਵਾਲੀ ਦੁਕਾਨ ਦੇ ਗਲੀ ਆ ਮਿੱਤਰੋ, ਤੇ ਉਸ ਗਲੀ ਦੇ ਵਿੱਚ ਬਾਈ ਹੁਣਿਆਂ ਦਾ ਘਰ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਘਰੇਲੂ ਪਰਿਵਾਰ ਆ, ਤੇ ਇੱਕ ਬੂਰੀ ਝੋਟੀ ਬਾਈ ਹੁਣਿਆਂ ਨੇ ਵਿਕਾਊ ਲਾਈ ਆ ਮਿੱਤਰੋ। ਨੀਲੀ ਰਾਵੀ ਦਾ ਪੱਖ ਵੀ ਰੱਖਦੀ ਆ ਥੋੜਾ ਬਹੁਤਾ ਵਿੱਚ ਮਿੱਤਰੋ। ਚਾਰੇ ਲੱਤਾਂ ਜਿਵੇਂ ਮੂੰਹ ਤੇ ਮੱਥਾ, ਅੱਖਾਂ ਦੇ ਵਿੱਚ ਵੀ ਜਵਾਬ ਹੈਗਾ ਵਾ। ਕੁਆਲਿਟੀ ਝੋਟੀ ਦੇ ਵਿੱਚ ਪੂਰੀ ਜ਼ਬਰਦਸਤ ਆ। ਤੋਰ ਦੀ ਵੀਰੇ ਨੂੰ ਖੋਲ ਦੀ ਮੇਰੇ। 7-8 ਦਿਨ ਇਹਦੇ ਸੂਣ ਦੇ ਵਿੱਚ, ਦਿਨ ਪੂਰੇ ਹੋਣ ਦੇ ਵਿੱਚ ਪਏ ਆ, ਕੋਈ 2-4 ਦਿਨ ਉੱਪਰ ਲੈ ਗਈ ਤਾਂ ਇਹਨੇ ਹਜੇ 10 ਦਿਨ ਟੌਰਾਂ ਨਾਲ ਮਿੱਤਰੋ ਕੱਢ ਜਾਣੇ ਆ। ਜਿਸ ਘਰ ਦੇ ਵਿੱਚ ਇਹ ਝੋਟੀ ਮੌਜੂਦ ਆ ਬਾਈ ਹੁਣਾਂ ਨੇ ਵਿਕਾਊ ਲਾਈ ਆ ਮਿੱਤਰੋ। ਪਹਿਲਾ ਸੂਆ ਇਹ ਕਰਮ ਵਾਲੀ ਸੂੰਦੀ ਆ। ਝੋਟੀ ਦੀ ਕੁਆਲਿਟੀ ਤੁਸੀਂ ਆਪ ਦੇਖ ਸਕਦੇ ਆ। ਥੋੜਾ ਜਿਹਾ ਡਰਦੀ ਆ ਵਿਚਾਰੀ, ਉੱਪਰ ਥਾਂ ਮੋੜ ਲਈ ਵੀਰੇ, ਬਸ ਕੋਈ ਗੱਲ ਨੀ। ਦੇਖ ਸਕਦੇ ਆ ਮਿੱਤਰੋ ਤੁਸੀਂ। ਲੈ ਮਿੱਤਰੋ ਦਾ ਲੇਵਾ ਪੁੱਤ ਵਿਖਾ ਦੀ ਕਿ ਨਜ਼ਦੀਕ ਤੋਂ ਕਰਕੇ ਬਾਈ, ਕੋਲੇ ਹੀ ਖੜ ਜੀ ਜਾਂਦੇ ਮਾੜਾ ਜਿਹਾ। ਸਾਡੇ ਤੋਂ ਡਰਦੀ ਆ ਥੋੜਾ ਜਿਹਾ। ਨਹੀਂ ਉਵੇਂ ਸੀਲ ਆ ਵਾਕਿਆ ਸਹੀ ਗੱਲ, ਵੈਸੇ ਹੀ ਓਪਰਾ ਹੀ ਕਰਦੀ ਆ ਵਿਚਾਰੀ।
ਉਵੇਂ ਨਹੀਂ
ਉਵੇਂ ਡਰਨ ਵਾਲਾ ਪੱਖ ਨਹੀਂ ਹੈਗਾ ਇਹਦੇ ਵਿੱਚ।
ਉਵੇਂ ਨਹੀਂ ਜਦੋਂ ਭੁੱਸ ਜਾਂਦਾ।
1,10,000 ਰੁਪਈਆ ਫਿਰ ਰੇਟ ਬਾਈ, ਮਾਣ ਤਾਣ ਕਰ ਦੇਗਾ ਖੁੱਲਾ ਡੁੱਲਾ?
ਹਾਂਜੀ।
ਠੀਕ ਆ ਬਾਈ, ਠੀਕ। ਨਾਮ ਕੀ ਸੀ ਵੀਰੇ ਦਾ?
ਹਾਂਜੀ।
ਨਾਮ ਆਪਣਾ, ਕਿਹੜੇ ਘਰ ਦੇ ਵਿੱਚ ਆਉਣ ਜੇ?
ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਸਨ ਆਫ ਬੂਟਾ ਸਿੰਘ, ਪੇਟੀਆਂ ਵਾਲੀ ਦੁਕਾਨ ਦੇ ਕੋਲ ਘਰ ਆਪਣਾ ਹਨਾ?
ਬੂਟਾ ਸਿੰਘ ਜੀ। ਹਾਂਜੀ।
ਠੀਕ ਆ ਬਾਈ, ਨੰਬਰ ਬਾਈ ਉਹਨਾਂ ਦਾ ਨੋਟ ਕਰ ਲਓ ਮਿੱਤਰੋ, ਜਿਹੜਾ ਸਕਰੀਨ ਦੇ ਉੱਤੇ ਲਾਉਣਾ ਵਾ, ਉਹ ਹੈਗਾ ਵਾ ਮਿੱਤਰੋ ਨੰਬਰ 98784 82318, 98784 82318, 98784 82318 ਤੇ ਤੁਸੀਂ ਬਾਈ ਨਾਲ ਰਾਬਤਾ ਕਾਇਮ ਕਰਨਾ ਵਾ ਮਿੱਤਰੋ। ਗੁਰਪ੍ਰੀਤ ਵੀਰ ਦਾ ਨਾਮ ਆ, ਅਗਲੀ ਕਾਰਵਾਈ ਤੁਹਾਡੇ ਹੱਥ ਆ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ।